ਪੁਲਿਸ ਜ਼ਿਲ੍ਹਾ ਬਟਾਲਾ ਦੇ ਤਹਿਤ ਪੈਂਦੇ ਪਿੰਡ ਦਾਲਮ 'ਚ ਬੀਤੇ ਦਿਨ ਕੁਝ ਅਣਪਛਾਤੇ ਲੋਕਾਂ ਵੱਲੋਂ ਇੱਕ ਜਵੈਲਰ ਦੀ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਪੁਲਿਸ ਵੱਲੋਂ ਇਸ ਵਾਰਦਾਤ ਨੂੰ ਸੁਲਝਾਉਣ ਦਾ ਦਾਅਵਾ ਕਰਦੇ ਹੋਏ ਇਸ ਵਾਰਦਾਤ ਤੋਂ ਅੰਜਾਮ ਦੇਣ ਵਾਲੇ ਅ, ਪੰਜ ਨੌਜਵਾਨਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ। ਤੇ ਦੱਸ ਦਈਏ, ਉੱਥੇ ਹੀ ਗ੍ਰਿਫਤਾਰ ਨੌਜਵਾਨਾਂ ਕੋਲੋਂ ਅ, ਪੰਤਾਲੀ ਗ੍ਰਾਮ ਸੋਨਾ ਅਤੇ ਛੇ ਕਿਲੋ ਚਾਂਦੀ ਅਤੇ ਵੀਹ ਹਜ਼ਾਰ ਰੁਪਏ ਨਕਦੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਅਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਸ ਮੋਟਰਸਾਈਕਲ ਅਤੇ ਕਾਰ ਤੇ ਇਹ ਚੋਰ ਆਏ ਸਨ, ਉਹ ਵੀ ਜ਼ਬਤ ਕੀਤੀ ਗਈ ਹੈ। ਤੇ ਉੱਥੇ ਹੀ ਡੀਐਸਪੀ ਫਤਿਹਗੜ੍ਹ ਚੂੜੀਆਂ ਵਪਨ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਹਨਾਂ ਵੱਲੋਂ ਇਸ ਚੋਰੀ ਦੀ ਵਾਰਦਾਤ ਹੋਣ ਤੋਂ ਬਾਅਦ ਵੱਖ-ਵੱਖ ਪਹਿਲੂਆਂ ਤੇ ਜਾਂਚ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਫਿਰ ਇਸ ਅੰਜਾ- ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪੰਜ ਦੋਸ਼ੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਤੇ ਪੁਲਿਸ ਅਧਿਕਾਰੀ ਨੇ ਇਹ ਵੀ ਦੱਸਿਆ ਹੈ ਕਿ ਇਹਨਾਂ ਨੌਜਵਾਨਾਂ ਦਾ ਇੱਕ ਹੋਰ ਵੀ ਸਾਥੀ ਹੈ ਜੋ ਕਿ ਹਾਲੇ ਫਰਾਰ ਹੈ, ਜਦਕਿ ਇਹਨਾਂ ਕੋਲੋਂ ਦੁਕਾਨ ਦਾ ਸ਼ਟਰ ਤੋੜ ਸੌ ਗ੍ਰਾਮ ਸੋਨਾ ਅਤੇ ਸੱਤ ਕਿਲੋ ਚਾਂਦੀ ਅਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਨਕਦੀ ਜਿਹੜੀ ਉਹ ਚੋਰੀ ਕੀਤੀ ਗਈ ਸੀ। ਤੇ ਗ੍ਰਿਫਤਾਰ ਅ, ਦੋਸ਼ੀਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਕੋਲੋਂ ਪੰਤਾਲੀ ਗ੍ਰਾਮ ਸੋਨਾ ਅਤੇ ਛੇ ਕਿਲੋ ਚਾਂਦੀ ਬਰਾਮਦ ਕੀਤੀ ਗਈ ਹੈ ਤੇ ਵੀਹ ਹਜ਼ਾਰ ਨਕਦੀ ਵੀ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ, ਜਦਕਿ ਬਾਕੀ ਅ, ਬਰਾਮਦਗੀ ਜਿਹੜੀ ਹੈ ਉਹ ਹਾਲੇ ਬਾਕੀ ਹੈ। ਤੇ ਉੱਥੇ ਹੀ ਡੀਐਸਪੀ ਨੇ ਇਹ ਵੀ ਦੱਸਿਆ ਹੈ ਕਿ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਜੋ ਮੋਟਰਸਾਈਕਲ ਅਤੇ ਕਾਰ ਜਿਹੜੀ ਉਹ ਵਰਤੀ ਗਈ ਸੀ, ਉਹ ਵੀ ਜ਼ਬਤ ਕੀਤੀ ਗਈ ਹੈ।
ਮਿਤੀ ਇੱਕ ਤੇ ਦੋ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਅੱਡਾ ਦਾਲਮ, ਥਾਣਾ ਕਿਲ੍ਹਾ ਲਾਲ ਸਿੰਘ, ਇੱਥੇ ਜਗਜੀਤ ਜਵੈਲਰ ਨਾਂ ਦੀ ਸ਼ਾਪ ਹੈ ਸੁਨਿਆਰੇ ਦੀ, ਉਹਦੇ 'ਚ ਚੋਰੀ ਹੋਈ ਸੀ, ਜਿਸ ਵਿੱਚ ਕਰੀਬ ਕਰੀਬ ਸੌ ਗ੍ਰਾਮ ਸੋਨਾ ਸੀ, ਸੱਤ ਕਿਲੋ ਚਾਂਦੀ ਸੀ ਤੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਕੈਸ਼ ਸੀ। ਇਸ ਚੋਰੀ ਨੂੰ ਟਰੇਸ ਕਰਨ ਲਈ ਸ਼੍ਰੀ ਸੁਹੇਲ ਮੀਰ ਆਈਪੀਐਸ, ਐਸਐਸਪੀ ਸਾਹਿਬ ਬਟਾਲਾ ਜੀ ਵੱਲੋਂ ਸਪੈਸ਼ਲ ਇਹ ਟਾਸਕ ਸਾਨੂੰ ਦਿੱਤਾ ਗਿਆ ਸੀ। ਇਸ ਚੋਰੀ ਨੂੰ ਟਰੇਸ ਕਰਨ ਲਈ ਇਸ ਥਾਣਾ ਕਿਲ੍ਹਾ ਲਾਲ ਸਿੰਘ ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ ਔਰ ਸਾਇੰਟੀਫਿਕ ਤਰੀਕੇ ਨਾਲ, ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਤੇ ਇਸ ਨੂੰ ਟਰੇਸ ਕਰਨ ਵਿੱਚ ਲੱਗੀਆਂ ਹੋਈਆਂ ਸੀ, ਜਿਸ ਵਿੱਚ ਇੰਸਪੈਕਟਰ ਪ੍ਰਭਜੋਤ ਸਿੰਘ, ਐਸਐਚਓ ਥਾਣਾ ਕਿਲ੍ਹਾ ਲਾਲ ਸਿੰਘ, ਅਹ ਇਹ ਇਹਨਾਂ ਨੇ ਬਹੁਤ ਇਹਨੂੰ ਬਰੀਕੀ ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ। ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ, ਕਮਲ ਮਸੀਹ ਔਰ ਸਚਿਨ ਮਸੀਹ, ਇਹ ਦੋਨੋਂ ਮਾਨੇਪੁਰ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਨੂੰ ਅਰੈਸਟ ਕੀਤਾ। ਇਸ ਤੋਂ ਇਲਾਵਾ ਸਿਕੰਦਰ ਮਸੀਹ, ਵਿਕਰਮ ਮਸੀਹ, ਨਿਸ਼ਾਨ ਮਸੀਹ, ਇਹ ਵੀ ਲਾਗਲੇ ਪਿੰਡਾਂ ਦੇ ਰਹਿਣ ਵਾਲੇ ਨੇ। ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕਰਦੇ ਹੋਏ ਹੁਣ ਤੱਕ ਇਹ ਛੇ ਕਿਲੋ ਚਾਂਦੀ, ਪੰਤਾਲੀ ਗ੍ਰਾਮ ਸੋਨਾ, ਵੀਹ ਹਜ਼ਾਰ ਰੁਪਏ ਕੈਸ਼ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ, ਇਹਨਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ। ਇੱਕ ਦੋਸ਼ੀ ਜਿਹੜਾ ਅਜੇ ਉਹਨੂੰ ਫੜਨਾ ਬਾਕੀ ਹੈ, ਉਹਦੇ ਪਾਸੋਂ ਵੀ ਜਿਹੜੀ ਬਾਕੀ ਰਿਕਵਰੀ ਜਿਹੜੀ ਅਸੀਂ ਕਰਨੀ ਹੈ, ਉਸ ਨੂੰ ਫੜਨ ਲਈ ਸਾਡੀ ਟੀਮ ਜਿਹੜੀ ਹੈ ਇੱਕ ਲੱਗੀ ਹੋਈ ਹੈ। ਅ, ਬਹੁਤ ਅਰਲੀ ਸਟੇਜ ਆ। ਇਹਨਾਂ ਨੂੰ ਅਸੀਂ ਕੱਲ੍ਹ ਹੀ ਰਾਤੀ ਅਰੈਸਟ ਕੀਤਾ ਵਾ, ਬਰਾਮਦਗੀ ਕੀਤੀ ਹੈ। ਇਹਦਾ ਅਸੀਂ ਸਾਰਾ ਆਪਣਾ ਰਿਕਾਰਡ ਚੈੱਕ ਕਰਕੇ ਇਹ ਤੁਹਾਨੂੰ ਬਾਅਦ ਦੇ ਵਿੱਚ ਦੱਸ ਦੇਵਾਂਗੇ।
ਕਿੰਨੀ ਏਜ ਹੋਏਗੀ ਜੀ?
ਇਹਨਾਂ ਦੀ ਏਜ ਗਰੁੱਪ ਜਿਹੜੀ ਹੈ ਵੀਹ ਤੋਂ ਲੈ ਕੇ ਅ, ਪੱਚੀ ਛੱਬੀ ਸਾਲ ਦੀ ਏਜ ਗਰੁੱਪ ਦੇ ਬੱਚੇ ਹੈਗੇ ਆ।
ਜਿਹੜੀ ਰਿਕਵਰੀ ਕੀਤੀ ਗਈ, ਕਿਸੇ ਸੁਨਿਆਰੇ ਕੋਲੋਂ ਕੀਤੀ ਗਈ ਜਾਂ ਇਹਨਾਂ ਕੋਲ ਕਿੱਥੋਂ ਕੀਤੀ ਗਈ?
ਨਹੀਂ, ਰਿਕਵਰੀ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਇਹਨਾਂ ਦੇ ਪਾਸੋਂ ਕੀਤੀ ਗਈ ਹੈ। ਇਹਨਾਂ ਨੇ ਆਪਣੇ ਅ, ਵੱਖ-ਵੱਖ ਜਗ੍ਹਾ ਤੇ ਇਹਦੇ ਛੁਪਾ ਕੇ ਰੱਖੇ ਹੋਏ ਸੀ।
ਇਹ ਕਿਹੜੇ ਇਲਾਕੇ ਦੇ ਰਹਿਣ ਵਾਲੇ?
ਇਹ ਮਾਨੇਪੁਰ ਪਿੰਡ ਹੈ ਜੀ। ਇਹ ਜਿਹੜਾ ਇਲਾਕਾ ਹੈਗਾ ਕੁਛ ਗੁਰਦਾਸਪੁਰ ਸਾਡਾ ਕਲਾਨੌਰ ਥਾਣਾ ਲੱਗਦਾ ਲਾਗੇ, ਉਸ ਏਰੀਆ ਦੇ ਪਿੰਡ ਹੈਗੇ ਜੀ।
ਤੇ ਕੰਮ ਕੀ ਕਰਦੇ ਵੈਸੇ?
ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ, ਪਰ ਇਹ
ਇਹ ਚੋਰੀ ਕਿਸ ਤਰ੍ਹਾਂ ਕਰਦੇ? ਨਸ਼ੇ ਪੱਤੇ ਸ਼ੌਕੀਨ ਸੀ ਜਾਂ ਪੈਸੇ ਦਾ?
ਦੇਖੋ, ਇਹ ਅਸੀਂ ਤਫਤੀਸ਼ ਦਾ ਤਫਤੀਸ਼ ਚੱਲ ਰਹੀ ਹੈ। ਇਹ ਜਿਹੜੇ ਅੱਜ ਕੱਲ੍ਹ ਦਾ ਯੂਥ ਹੈਗਾ, ਇਹ ਬਹੁਤ ਸ਼ਾਰਟ ਸ਼ਾਰਟਕਟ ਹੋਵੇ ਇਹਨਾਂ ਅਮੀਰ ਹੋਣਾ ਚਾਹੁੰਦੇ ਆ। ਉਸੇ ਤਹਿਤ ਹੀ ਇਹ ਜਿਹੜੇ ਅ, ਇਹ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ ਔਰ ਉਸੇ ਤਹਿਤ ਹੀ ਇਹਨਾਂ ਨੇ ਚੋਰੀ ਕੀਤੀ ਸੀ।
ਸਰ, ਜਿਹੜੀ ਗੱਡੀ ਬਰਾਮਦ ਕੀਤੀ ਹੈ, ਨਾਲ ਸੀ ਉਸ ਟਾਈਮ ਉਹਨਾਂ ਨੇ ਘਟਨਾ ਕੀਤੀ?
ਤਫਤੀਸ਼ ਦੇਖ ਲੈਂਦੇ ਆ। ਫਿਲਹਾਲ ਜਿਹੜਾ ਸੀਸੀਟੀਵੀ ਫੁਟੇਜ ਆਈ ਆ, ਉਸ 'ਚ ਮੋਟਰਸਾਈਕਲ ਆਇਆ ਸੀ ਔਰ ਮੋਟਰਸਾਈਕਲ ਨੂੰ ਅਸੀਂ ਚੇਜ਼ ਕੀਤਾ।